ਨੇ ਬਾਈ ਜੀ ਮਾਧੋਪੁਰ ਤੋਂ ਚਾਹ ਵਾਲੀ ਦੁਕਾਨ ਆ ਤੇ ਇਹ ਤੁਹਾਨੂੰ ਦੱਸਣਗੇ ਵੀ ਕਿਸ ਕਿਸ ਚੀਜ਼ ਦਾ ਇਲਾਜ ਕਰਾਉਂਦੇ ਨੇ। ਬਾਕੀ ਅਸੀਂ ਤੁਹਾਨੂੰ ਤਲੀ ਤੇ ਸਰੋਂ ਜਮਾ ਕੇ ਹੁਣੇ ਹੁਣੇ ਵੇਖ ਲਈ ਨਾ, ਬਾਕੀ ਇਹਨਾਂ ਦੇ ਮੂੰਹੋਂ ਸੁਣੋ। ਹਾਂਜੀ, ਹੁਣ ਦੱਸੋ ਜੀ, ਕਾਹਦਾ ਕਾਹਦਾ ਇਲਾਜ ਕਰਦੇ ਹੋ ਤੁਸੀਂ?
ਕਾਲਾ ਪੀਲੀਆ, ਪੀਲਾ ਪੀਲੀਆ।
ਅੱਛਾ, ਐਡਰੈਸ ਐਡਰੈਸ ਮਾੜਾ ਐਡਰੈਸ ਦੱਸ ਦਿਓ ਆਪਣਾ।
ਮਾਧੋਪੁਰ, ਭਾਰਤੀ ਪੈਟਰੋਲ ਪੰਪ ਦੇ ਸਾਹਮਣੇ।
ਮਾਧੋਪੁਰ।
ਭਾਰਤੀ petrol pump.
Petrol pump. Phone number ਦੇ ਦਿਓ ਜੀ ਆਪਦਾ।
ਫੋਨ ਨੰਬਰ ਤੁਹਾਨੂੰ ਦੇ ਦਿੱਤਾ।
ਨਹੀਂ, ਕਿੰਨਾ? ਅਠੱਤਰ ਕਿੰਨਾ ਸੀ? ਅਠੱਤਰ ਇੱਕ
ਅਠੱਤਰ ਤਿੰਨ ਸੌ ਸਤੱਤਰ ਤੀਹ ਤਿੰਨ ਸੌ ਉਨਾਹਠ।
ਹਾਂਜੀ, ਅਠੱਤਰ ਤਿੰਨ ਸਤੱਤਰ ਤੀਹ ਉਨਾਹਠ ਨਾਲ ਨੰਬਰ ਆ ਜੀ।
ਤਿੰਨ ਸੌ ਉਨਾਹਠ।
ਇਹਨਾਂ ਨਾਲ ਕਾਲ ਵੀ ਕਰ ਸਕਦੇ, ਗੱਲ ਵੀ ਕਰ ਸਕਦੇ ਜੀ। ਹਾਂਜੀ, ਹੁਣ ਦੱਸੋ ਜੀ ਤੁਸੀਂ।
ਕਾਲਾ ਪੀਲੀਆ, ਪੀਲਾ ਪੀਲੀਆ।
ਅੱਛਾ ਜੀ।
ਬਵਾਸੀਰ।
ਅੱਛਾ ਜੀ।
ਕਿਸੇ ਨੂੰ ਪੁਰਾਣੀ ਤੋਂ ਪੁਰਾਣੀ ਹੋਏ।
ਅੱਛਾ ਜੀ।
ਕਿਸੇ ਨੂੰ ਪੁਰਾਣੀ ਤੋਂ ਪੁਰਾਣੀ ਧਰਨ ਪਈ ਦੀ ਹੋਏ।
ਅੱਛਾ ਜੀ।
ਕਿਸੇ ਨੂੰ ਟਾਈਫਾਇਡ ਹੋਏ।
ਹਾਂਜੀ।
ਕਿਸੇ ਨੂੰ ਲਕੋਰੀਆ ਨੁਕਸ ਹੋਏ।
ਅੱਛਾ ਜੀ।
ਸਭ ਠੀਕ ਕਰ ਸਕਦੇ।
ਖਰਚਾ, ਤੁਹਾਡੀ ਫੀਸ?
ਫੀਸ ਕੀ ਆ, ਚਾਹੇ ਤੇਲ ਦੀ ਬੋਤਲ ਲੈਣ।
ਅੱਛਾ।
ਚਾਹੇ ਜੋ ਕੁਝ ਚੜਾਉਣਾ ਚੜਾ।
ਵੀ ਮਾਤਾ ਰਾਣੀ ਦੀ ਜਗ੍ਹਾ ਤੇ।
ਉਹਦੇ ਮਾਤਾ ਰਾਣੀ।
ਉਹ ਮਾਤਾ ਰਾਣੀ ਦੇ ਨਾਂ ਤੇ ਜੋ ਮਰਜ਼ੀ ਤਿਲ ਫੁੱਲ ਚੜਾ ਸਕਦਾ ਹੈ, ਕੋਈ ਬੰਦ ਨਹੀਂ ਹੈਗੀ।
ਉਹਦਾ ਹਰ ਸਾਲ ਹੀ ਜਗਰਾਤਾ ਆ।
ਅੱਛਾ ਜੀ।
ਉਹਦਾ ਹਰ ਸਾਲ ਭੰਡਾਰਾ ਭੰਡਾਰਾ ਮੈਂ ਨਹੀਂ ਕਰਾਉਂਦਾ, ਉਹ ਆਪ ਲੋਕੀ ਸ਼ਰਧਾਲੂ ਆਉਂਦੇ ਨੇ, ਭੰਡਾਰੇ ਕਰਾ ਕੇ।
ਉਹ ਕਰਾ ਜਾਂਦੇ ਨੇ। ਠੀਕ ਹੈ ਜੀ, ਠੀਕ ਹੈ। ਤੇ ਇਹ ਬਾਕੀ ਜਿਹੜਾ ਦਰਦ ਦਾ ਇਲਾਜ ਕਦ ਕਦ ਕਰਦੇ ਹੋ?
ਦਰਦ ਦਾ ਇਲਾਜ ਇਹ ਕਿਸੇ ਦੇ ਗੋਡਿਆਂ ਦਰਦ ਹੋਏ, ਕਿਸੇ ਪਿੰਨੀਆਂ ਦਰਦ ਹੋਏ, ਕਿਸੇ ਲੱਕ ਦਾ ਦਰਦ ਹੋਏ, ਕਿਸੇ ਦੇ ਸਿਰ ਤੇ ਦਰਦ ਹੋਏ, ਉਹਨੂੰ ਇੱਕ ਫਾਂਡੇ ਜੀ ਸਹੀ ਦੋ ਮੁੱਕਿਆਂ ਦਾ ਵਰਦਾਨ ਮਿਲਿਆ, ਦੋ ਮੁੱਕਿਆਂ ਦੇ ਵਿੱਚ ਸਭ ਕੁਝ ਸਹੀ ਕਰ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਤੇ ਤੁਹਾਡਾ ਮਿਲਣ ਦਾ ਸਮਾਂ?
ਹਾਂਜੀ।
ਮਿਲਣ ਦਾ ਸਮਾਂ?
ਮਿਲਦਾ ਸਮਾਂ ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮਾਂ ਦੇ ਛੇ ਵਜੇ ਤੱਕ ਮਾਧੋਪੁਰ।
ਇੱਥੇ ਮਾਧੋਪੁਰ ਆਪਣੇ ਚਾਹ ਆਪਣੀ ਦੁਕਾਨ ਤੇ।
ਹਾਂ, ਚਾਹ ਦੀ ਦੁਕਾਨ।
ਘਰ ਘਰ ਕਿੱਥੇ?
ਘਰ ਸੁਜਾਨਪੁਰ।
ਘਰ ਸੁਜਾਨਪੁਰ। ਸੁਜਾਨਪੁਰ ਜੇ ਕਿਸੇ ਨੇ ਤੁਹਾਨੂੰ ਘਰੇ ਮਿਲਣਾ ਹੋਵੇ ਤੇ ਕਿੱਥੇ ਮਿਲ ਸਕਦਾ?
ਘਰ ਮੈਂ ਰਹਿਣਾ ਨਹੀਂ ਹੁੰਦਾ।
ਅੱਛਾ।
ਜਦੋਂ ਰਹਿਣਾ ਹੁੰਦਾ ਇੱਥੇ ਆਣਾ ਹੁੰਦਾ।
ਅੱਛਾ।
ਘਰ ਤੇ ਸ਼ਾਮਾਂ ਨੂੰ ਜਾਣਾ, ਸਵੇਰੇ ਨਿਕਲਣਾ।
ਠੀਕ ਹੈ ਜੀ, ਠੀਕ ਹੈ। ਲਓ ਜੀ, ਨੰਬਰ ਤੇ ਤੁਸੀਂ ਕਾਲ ਕਰਕੇ ਪੁੱਛ ਸਕਦੇ ਜੇ, ਬਿਲਕੁਲ ਕੋਈ ਖਰਚਾ ਨਹੀਂ। ਇਹ ਨਾ ਸਮਝਿਆ ਕਰੋ ਕਿ ਜਿਹੜਾ ਬੰਦਾ ਪੈਸਾ ਨਹੀਂ ਲਾਉਂਦਾ ਕੋਲ ਆਪਾਂ ਬਚ ਨਹੀਂ ਸਕਦੇ। ਇਹ ਕੋਈ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਆਪਾਂ ਨੂੰ, ਰੱਬ ਕਿਹਦੇ 'ਚ ਵਸਦਾ। ਕੋਈ ਰੱਬ ਇਹ ਨਹੀਂ ਵੀ ਆਪਾਂ ਗੱਲ ਦੇ ਵਿੱਚ ਮ, ਕੋਈ ਸੁਆਹ ਭੂਤੀ ਮਮਲ ਕੇ ਉਹਨਾਂ 'ਚ ਰੱਬ ਵਸਦਾ ਨਹੀਂ। ਰੱਬ ਦਾ ਬਾਬੇ ਨਾਨਕ ਨੇ ਗੱਲ ਕਹੀ ਸੀ ਵੀ ਮੈਨੂੰ ਜਿੱਥੇ ਵੀ ਯਾਦ ਕਰੋਗੇ ਮੈਂ ਉੱਥੇ ਹੀ ਪਹੁੰਚਾਂਗਾ, ਉੱਥੇ ਹਾਜ਼ਰ ਹੁੰਦਾ।
ਉੱਥੇ ਹਾਜ਼ਰ ਹੋਵਾਂਗਾ,
ਇਸ ਕਰਕੇ ਇਹ ਨਹੀਂ ਪਤਾ ਰੱਬ ਕਹਿੰਦੇ ਆ, ਤੇ ਰਾਜੀ। ਤੇ ਆਪ ਇਹ ਬਾਈ ਜੀ ਦੀ ਚਾਹ ਵਾਲੀ ਦੁਕਾਨ ਛੋਟੀ ਜੀ, ਤੇ ਵੇਖੋ ਇਹਦੇ ਕੋਲ ਇੱਥੇ ਸਾਡੇ ਬੈਠੇ ਬੈਠੇ ਕਈ ਠੀਕ ਹੋ ਕੇ ਗਏ ਮਰੀਜ਼। ਬਾਕੀ ਅਸੀਂ ਕੁਦਰਤੀ ਅ, ਚਾਹ ਲੱਗੇ ਹਾਂ ਪੀਣ ਤੇ ਮੇਰੇ ਆਪ ਗੋਡੇ ਦਰਦ ਸੀ ਤੇ ਮੇਰਾ ਕੀਤਾ ਇਹਨਾਂ ਦੇ ਠੀਕ ਹੋ ਗਿਆ। ਤੇ ਇਸ ਕਰਕੇ ਭਰਾਓ, ਸਭ ਤੋਂ ਵੱਡੀ ਦਿੱਕਤ ਹੈਗੀ ਜੇ ਬਵਾਸੀਰ। ਜਿਹੜੇ ਹੁਣ ਡ- ਬਾਈ ਜੀ ਬਵਾਸੀਰ ਤੋਂ ਮੀਟ ਮੂਟ ਖਾ ਗਏ ਜਾਂ ਚੀਜ਼ ਕੋਈ ਤੁਹਾਡਾ ਪਰਹੇਜ਼?
ਕੋਈ ਪਰਹੇਜ਼ ਨਹੀਂ ਹੈਗਾ, ਉਹਨੂੰ ਸੁੱਕੀ ਮਿਰਚ ਦਾ ਪਰਹੇਜ਼ ਕਰਨੇ ਪਏਗਾ, ਮਸਾਲੇ ਘੱਟ ਖਾਣੇ ਪੈਣਗੇ।
ਅੱਛਾ, ਕਿੰਨਾ ਚਿਰ ਉਹ?
ਕੋਈ ਦਸ ਪੰਦਰਾਂ ਦਿਨ, ਵੀਹ ਦਿਨ।
ਅੱਛਾ, ਉਹ ਬਦਲੇ ਦਵਾਈ ਦਿਓਗੇ ਤੁਸੀਂ?
ਹਾਂ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਬਸ ਇਹ ਇਹ ਸਭ ਤੋਂ ਬਿਮਾਰੀ ਮਾੜੀ ਹੈ ਜਿਹੜੀ ਦੂਜੇ ਵਾਲੀ ਬਵਾਸੀਰ ਵਾਲੀ। ਤੇ ਇਸ ਕਰਕੇ ਬਾਈ ਜੀ
ਇੱਕ ਮੇਰੇ ਯਾਰ ਦੋਸਤ ਬੜੀ ਪੁਰਾਣੀ ਉਹਨੂੰ ਯਾਰ।
ਤੇ ਆ ਸਾਡਾ ਡਰਾਈਵਰ ਸਾਹਿਬ ਨੇ ਇਹਦੀ ਦਰਦ ਸੀ, ਇਹਦੀ ਲੱਗਿਆ ਹੋਣਾ। ਠੀਕ ਹੈ, ਸ਼ੇਅਰ ਕਰਦੇ ਆ।
ਮੈਂ ਲੈ ਕੇ ਆਵਾਂ।
ਲੈ ਆਇਓ।
ਬਸ ਠੀਕ।